ਬਦਰੀਨਾਥ ਸ਼ਹਿਰ ਇੱਥੋਂ ਸਾਰਾ ਦਿਖ ਰਿਹਾ ਵਾ, ਦੇਖੋ। ਤੇ ਹਾਂਜੀ, ਆਪਾਂ ਗੋਬਿੰਦ ਘਾਟ ਤੋਂ ਅੱਜ ਚੱਲ ਰਹੇ ਹਾਂ ਬਦਰੀਨਾਥ, ਤੇ ਆਪਾਂ ਹੁਣ ਬਦਰੀਨਾਥ ਜਾਵਾਂਗੇ। ਆਏ ਹਾਂ ਫਿਰ ਉੱਥੇ ਦੇਖਦੇ ਹਾਂ। ਫਸਟ ਟਾਈਮ ਜਾ ਰਹੇ ਹਾਂ ਬਦਰੀਨਾਥ। ਤਾਂ ਹੇਮਕੁੰਟ ਸਾਹਿਬ ਤਾਂ ਆਪਾਂ ਗੇੜੇ ਇੱਧਰ ਯਾਤਰਾ ਤਿੰਨ ਕਰ ਲਈਆਂ ਸੀਗੀਆਂ। ਇੱਥੇ ਰਜਿਸਟ੍ਰੇਸ਼ਨ ਹੁੰਦੀ ਆ, ਇਦਾਂ ਦਾ ਆਹ ਇੱਕ ਬੈਜ ਮਿਲਦਾ ਵਾ, ਤੇ ਜੇ ਤੁਸੀਂ ਉੱਥੇ ਜਾਣਾ ਤਾਂ ਤੁਹਾਡੇ ਕੋਲੇ ਹੋਣਾ ਚਾਹੀਦਾ ਵਾ, ਇਸ ਤੋਂ ਬਿਨਾਂ ਤੁਹਾਨੂੰ ਅੱਗੇ ਨਹੀਂ ਜਾਣ ਦਿੰਦੇ। ਤੇ ਉੱਥੇ ਮਾਨਾ ਬਾਰਡਰ ਪੈਂਦਾ ਚਾਈਨਾ ਦਾ, ਅਗਲਾ ਦੇਸ਼ ਸਟਾਰਟ ਹੋ ਜਾਂਦਾ ਵਾ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਤੇ ਇੱਧਰ ਵਾਹਵਾ ਪਾਣੀ ਇਕੱਠਾ ਕਰੀ ਬੈਠੇ ਨੇ ਇਹ, ਤੇ ਡੈਮ ਡੂਮ ਬਣਾਇਆ ਹੋਇਆ ਇੱਕ ਛੋਟਾ ਜਿਹਾ। ਪਾਣੀ ਦਾ ਰੰਗ ਘਸਮੈਲਾ ਵਾ, ਇਹ ਦੱਸਦਾ ਕਿ ਪਿੱਛੇ ਮੀਂਹ ਮੂੰਹ ਚੋਟੀਆਂ ਤੇ ਪੈ ਰਹੇ ਨੇ, ਨਦੀਆਂ ਨੁਦੀਆਂ ਚੱਲ ਰਹੀਆਂ ਨੇ ਫੁੱਲ, ਤੇ ਕੰਸਟਰਕਸ਼ਨ ਦਾ ਕੰਮ ਵੀ ਚੱਲੀ ਜਾਂਦਾ, ਤੇ ਨਾਲ ਆ ਜਾਲੀ ਲਾ ਕੇ ਉੱਪਰ ਤਾਰ ਵੀ ਫੇਰੀ ਰੱਖੀ ਹੈ ਇਹਨਾਂ ਨੇ। ਤੇ ਇੱਧਰ ਪਿੱਛੇ ਦੱਸ ਰਹੇ ਸੀਗੇ ਵੀ ਜਿਹੜੇ ਬਦਰੀਨਾਥ ਤਕਰੀਬਨ ਵੀਹ ਪੱਚੀ ਕਿਲੋਮੀਟਰ, ਤੀਹ ਕਿਲੋਮੀਟਰ ਦਾ ਜਿੰਨਾ ਵੀ ਹੈਗਾ ਸਫ਼ਰ, ਤੇ ਸਿਰੇ ਤੱਕ ਲੈਂਡ ਸਲਾਈਡਿੰਗ ਹੋਈਆਂ ਹੋਈਆਂ ਨੇ, ਤੇ ਹਰ ਮੋੜ 'ਤੇ ਹੋਈਆਂ ਹੋਈਆਂ ਨੇ ਤਕਰੀਬਨ ਜਿਹੜੀਆਂ ਸੜਕਾਂ, ਜਿਵੇਂ ਕੰਸਟਰਕਸ਼ਨ ਦਾ ਕੰਮ ਚੱਲੀ ਜਾ ਰਿਹਾ ਵਾ। ਤੇ ਸਾਈਡਾਂ 'ਤੇ ਹੁਣ ਤਾਂ ਸਾਰੇ ਤਕਰੀਬਨ ਧੁੱਪ ਧੱਪ ਨਿਕਲੀ ਹੋਈ ਆ, ਤੇ ਇੱਦਾਂ ਜਿਵੇਂ ਵੱਡੇ ਵੱਡੇ ਪੱਥਰ ਆ ਕੇ ਨੀਚੇ ਡਿੱਗੇ ਹੋਏ ਨੇ। ਤੇ ਨਾਲ ਦੀ ਨਾਲ ਬਾਰਡਰ ਦਾ ਰੋਡ ਹੋਣ ਕਰਕੇ ਤੇ ਇਹ ਨਾਲ ਦੀ ਨਾਲ ਜਿਵੇਂ ਜਿੰਨੀ ਵੀ ਮਸ਼ੀਨਰੀ ਆ ਸਾਰੀ ਇੱਧਰ ਹੀ ਲੱਗੀ ਹੋਈ ਆ, ਕਿਉਂਕਿ ਰੋਡ ਆਪਣਾ ਮਾਨਾ ਬਾਰਡਰ ਨੂੰ ਜਾਂਦਾ, ਇਹੀ ਰੋਡ ਆ ਇੱਕ ਜਿਹੜਾ ਜਾਂਦਾ ਵਾ। ਤੇ ਹਾਂਜੀ, ਇਹ ਪਹੁੰਚ ਗਏ ਆਪਾਂ ਬਦਰੀਨਾਥ, ਤੇ ਇੱਥੇ ਤੱਕ ਵੀ ਕੰਸਟਰਕਸ਼ਨ ਦਾ ਜਿਹੜਾ ਕੰਮ ਆ ਉਹ ਚੱਲੀ ਜਾ ਰਿਹਾ ਵਾ। ਤੁਹਾਨੂੰ ਮੈਂ ਪਹਿਲਾਂ ਜਿਵੇਂ ਦੱਸਿਆ ਸੀ, ਇੱਧਰ ਜਿਵੇਂ ਕੋਈ ਮੈਨੂੰ ਲੱਗਦਾ ਵੱਡਾ ਕੋਈ ਹੋਟਲ ਵਗੈਰਾ ਜਾਂ ਕੋਈ ਪੈਲਸ ਵਗੈਰਾ ਬਣ ਰਿਹਾ ਵਾ ਇਹ। ਤੇ ਆ ਗਈਆਂ ਸਬਜ਼ੀ ਦੀਆਂ ਦੁਕਾਨਾਂ, ਤੇ ਬਾਜ਼ਾਰ ਸਟਾਰਟ ਹੋ ਚੁੱਕਿਆ, ਤੇ ਗੱਡੀ ਜਾਊਗੀ ਪਾਰਕਿੰਗ ਵਿੱਚ, ਤੇ ਆਪਾਂ ਉਤਰਦੇ ਹਾਂ ਪਹਿਲਾਂ ਇੱਥੇ ਜਗ੍ਹਾ ਜੀ ਦੇਖ ਕੇ ਕਿਤੇ।
ਹਾਂਜੀ, ਸਵਾਗਤ ਆ ਜੀ ਤੁਹਾਡਾ ਬਦਰੀਨਾਥ। ਆਪਾਂ ਪਹੁੰਚ ਗਏ ਬਦਰੀਨਾਥ। ਤੇ ਮੇਰੇ ਪਿੱਛੇ ਕੋਈ ਬਣ ਰਿਹਾ ਵਾ, ਮੈਨੂੰ ਲੱਗਦਾ ਕੋਈ ਧਾਰਮਿਕ ਜਗ੍ਹਾ ਹੀ ਹੈ ਤੇ ਸਰੋਵਰ ਟਾਈਪ ਹੋ ਗਿਆ, ਜਿਵੇਂ ਜਿਵੇਂ ਤੁਸੀਂ ਆਪਾਂ ਜਾਂਦੇ ਆ ਨਾ ਨੈਣਾ ਦੇਵੀ ਨੂੰ, ਉੱਥੇ ਕੌਲ ਵਾਲਾ ਟੋਭਾ ਆਉਂਦਾ, ਇਦਾਂ ਦਾ ਕੁਝ ਬਣਿਆ ਹੋਇਆ। ਤੇ ਗੱਡੀ ਬਾਈ ਨੇ ਉੱਧਰ ਲਾਤੀ, ਤੇ ਆਪਾਂ ਹੁਣ ਚੱਲਦੇ ਆਂ, ਦੇਖਦੇ ਆ ਅੱਗੇ। ਇਹ ਚੈੱਕ ਪੋਸਟ ਆ ਗਈ ਆ, ਮੈਂ ਆ ਦੇਖਦੇ ਆ ਆਪਣੀ ਜਿਹੜੀ ਬਦਰੀਨਾਥ ਦੀ, ਤੇ ਪਾਰਕਿੰਗ ਉਹ ਸਾਹਮਣੇ ਆ ਗਈ। ਤੇ ਇੱਧਰ ਉੱਪਰ ਮੰਦਿਰ ਆ ਜਾ ਕੇ, ਤੇ ਇੱਥੇ ਵੀ ਮੈਨੂੰ ਲੱਗਦਾ ਕੰਸਟਰਕਸ਼ਨ ਦਾ ਕੰਮ ਚੱਲਦਾ, ਪੱਥਰ ਪੁੱਥਰ ਕਾਫੀ ਦੇ ਗਏ ਨੇ ਉੱਪਰ, ਉੱਪਰ ਕਾਫੀ ਬਰਫ਼ ਪਈ ਆ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਮੰਦਿਰ ਬਦਰੀਨਾਥ। ਸਲਾਹ ਨਹੀਂ ਸੀਗੀ ਪਹਿਲਾਂ ਆਉਣ ਦੀ, ਤੇ ਫਿਰ ਮੈਂ ਕਿਹਾ ਚਲੋ ਆਏ ਹੋਏ ਆ, ਫਿਰ ਵੀ ਜਾ ਹੀ ਆਉਣੇ ਆ। ਨੇੜੇ ਆ, ਬਹੁਤਾ ਦੂਰ ਨਹੀਂ, ਤੀਹ ਚਾਲੀ ਕਿਲੋਮੀਟਰ ਆ ਗੋਬਿੰਦ ਘਾਟ ਤੋਂ। ਤੇ ਹਿੰਦੂ ਧਰਮ ਦੇ ਚਾਰ ਧਾਮ ਨੇ ਹਨਾ, ਕੇਦਾਰਨਾਥ, ਬਦਰੀਨਾਥ, ਗੰਗੋਤਰੀ ਤੇ ਜਮਨੋਤਰੀ। ਇਹ ਚਾਰ ਧਾਮ ਨੇ ਹਿੰਦੂ ਧਰਮ ਦੇ, ਜਿਵੇਂ ਆਪਣੇ ਪੰਜ ਤਖਤ ਨੇ ਇਦਾਂ ਵਾ। ਹਵਾ ਚੱਲਦੀ ਆ। ਸੀਮਾ ਸੜਕ ਸੰਗਠਨ ਆਪਕਾ ਸਵਾਗਤ ਕਰਤਾ ਹੈ ਬਦਰੀਨਾਥ। ਮਿੱਟੀ ਘੱਟਾ ਬਹੁਤ ਉੱਡ ਰਿਹਾ, ਹਵਾ ਚੱਲ ਰਹੀ ਹੈ ਬਹੁਤ ਤੇਜ਼, ਨਾ ਧੁੱਪ ਆ ਹੈਗੀ ਆ, ਥੋੜੀ ਜਿਹੀ ਧੁੱਪ ਤਾਂ ਹੈਗੀ ਆ, ਗਰਮੀ ਮਿਕਸ ਜਿਹਾ ਵਾ ਕੰਮ, ਠੰਡ ਵੀ ਆ ਤੇ ਗਰਮੀ ਵੀ ਆ। ਗਰਮੀ ਤਾਂ ਕਿ ਕਿਉਂਕਿ ਧੁੱਪ ਪੈ ਰਹੀ ਆ, ਤੇ ਠੰਡ ਤਾਂ ਵਾ ਕਿਉਂਕਿ ਉੱਪਰ ਬਰਫ਼ ਪੈ ਰਹੀ ਆ। ਠੀਕ ਆ, ਤੇ ਬਾਕੀ ਅੱਗੇ ਦੇਖਦੇ ਆ, ਪਹਿਲੀ ਵਾਰੀ ਆਏ ਆ, ਕੀ ਹਿਸਾਬ ਕਿਤਾਬ ਆ। ਉੱਥੇ ਤਾਂ ਪਾਣੀ ਦੀਆਂ ਬੋਤਲਾਂ, ਕੋਲਡ ਡਰਿੰਕ ਮਹਿੰਗਾ ਬਹੁਤ ਸੀ ਗੋਬਿੰਦ ਧਾਮ ਹੇਮਕੁੰਟ ਸਾਹਿਬ ਦੇ ਨੇੜੇ। ਤੇ ਇੱਥੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਸਮਾਨ, ਕੋਟੀਆਂ ਕਾਟੀਆਂ, ਕੋਟ ਤੇ ਹੈਗਾ ਤਾਂ ਮਹਿੰਗਾ ਕੰਮ, ਤੇ ਠੰਡ 'ਚ ਪੂਰਾ ਵਿਕਦਾ ਇਹਨਾਂ ਦਾ ਸਮਾਨ, ਕਿ ਹੁਣ ਥੋੜਾ ਜਿਹਾ ਮਿਕਸ ਜਿਹਾ ਮੌਸਮ ਆ। ਬਦਰੀਨਾਥ ਸ਼ਹਿਰ ਇੱਥੋਂ ਸਾਰਾ ਦਿਖ ਰਿਹਾ ਵਾ, ਦੇਖੋ ਬਦਰੀਨਾਥ ਸ਼ਹਿਰ ਦੀ ਖੂਬਸੂਰਤੀ। ਇੱਧਰ ਸਾਹਮਣੇ ਪੁਲ ਆ ਗਿਆ, ਉਹ ਟੈਂਪਲ ਆ ਗਿਆ ਬਦਰੀਨਾਥ ਦਾ, ਤੇ ਆਹ ਆ ਗਈ ਨਦੀ, ਉਹ ਸਾਹਮਣੇ ਬਦਰੀਨਾਥ ਦਾ ਟੈਂਪਲ ਦਿਖ ਰਿਹਾ ਤੁਹਾਨੂੰ। ਆਪਾਂ ਚੱਲਦੇ ਹਾਂ ਉੱਥੇ, ਤੁਹਾਨੂੰ ਵੀ ਦਿਖਾਉਂਦੇ ਆ। ਤੇ ਇੱਧਰ ਸਾਰਾ ਬਾਜ਼ਾਰ ਆ। ਬਹੁਤ ਵਧੀਆ ਖੂਬਸੂਰਤੀ ਹੈ ਯਾਰ ਬਦਰੀਨਾਥ ਦੀ। ਤੇ ਪਹਿਲੇ ਵਾਰੀ ਆਏ ਆ, ਪਹਿਲਾ ਐਕਸਪੀਰੀਅੰਸ ਆਪਣਾ। ਇੱਥੇ ਇੱਦਾਂ ਨਾ ਕੋਕ ਲਿਆ ਸੀ, ਮੈਂ ਕਿਹਾ ਠੰਡਾ ਨਹੀਂ ਹੈਗਾ, ਲੱਸੀ ਲੈਣੀ ਸੀ, ਲੱਸੀ ਕਹਿੰਦਾ ਹੈ ਨਹੀਂ ਬਾਈ ਕਹਿੰਦਾ। ਤੇ ਕਹਿੰਦਾ ਟੂਟੀ ਚੱਲਦੀ ਹੈ ਠੰਡੇ ਪਾਣੀ ਦੀ, ਇਹਦੇ ਥੱਲੇ ਕਰ ਲਾ ਤੇ ਠੰਡਾ ਹੋ ਜੂ ਕਹਿੰਦਾ ਥੋੜਾ ਜਿਹਾ। ਉੱਦਾਂ ਪੀਣ ਨੂੰ ਸਹੀ ਸੀਗਾ, ਤੇ ਮੈਂ ਕਿਹਾ ਥੋੜਾ ਚਿਲਡ ਜਿਹਾ ਹੋਵੇ। ਤੇ ਇੱਥੇ ਦਿੰਦੇ ਨੇ ਪੱਚੀ ਰੁਪਏ ਦਾ, ਉੱਦਾਂ ਆਪਣੇ ਵੀਹ ਰੁਪਏ ਦਾ। ਲੱਸੀ ਉਹ ਵੀ ਮੈਨੂੰ ਲੱਗਦਾ ਪੰਜਾਹ ਰੁਪਏ ਦਾ, ਉਹ ਮਿੱਠੀ ਲੱਸੀ ਮਿਲਦੀ ਆ ਪੰਜਾਹ ਰੁਪਏ ਦੀ, ਨਮਕੀਨ ਨਹੀਂ ਮਿਲਦੀ। ਤੇ ਇੰਨੇ ਕੁ ਨਾਲ ਹੀ ਇਹਨੇ ਪੂਰਾ ਵਧੀਆ ਹੋ ਜਾਣਾ।
ਤੇ ਇਹ ਆਪਾਂ ਪਹੁੰਚ ਗਏ ਬਦਰੀਨਾਥ ਜਿਹੜਾ ਟੈਂਪਲ ਆ ਉਹਦੇ ਗੇਟ ਦੇ ਬਿਲਕੁਲ ਅੱਗੇ। ਤੇ ਦੋ ਪਾਸਿਓਂ ਇਹਦੀਆਂ ਪੌੜੀਆਂ ਚੜ੍ਹਦੀਆਂ ਨੇ, ਸੱਜੇ ਇੱਕ ਖੱਬੇ। ਤੇ ਸਾਹਮਣੇ ਵਾਲਾ ਮਾਹੌਲ ਕੁਛ ਇਸ ਤਰ੍ਹਾਂ ਦਾ, ਸਾਹਮਣੇ ਮਾਨਾ ਬਾਰਡਰ ਰਹਿ ਗਿਆ ਤੇ ਲੋਕ ਇੱਦਾਂ ਫੋਟੋਆਂ ਫਾਟੋਆਂ ਖਿਚਾ ਰਹੇ ਨੇ ਇੱਥੇ ਪੂਰੀਆਂ, ਜਿਵੇਂ ਇੰਸਟਾਗ੍ਰਾਮ ਰੀਲਾਂ ਅੱਜ ਕੱਲ੍ਹ ਪੂਰੀਆਂ ਵਾਇਰਲ ਚੱਲ ਰਹੀਆਂ ਨੇ ਕੇਦਾਰਨਾਥ, ਬਦਰੀਨਾਥ, ਗੰਗੋਤਰੀ, ਜਮਨੋਤਰੀ ਚਾਰੇ ਧਾਮਾਂ ਦੀਆਂ। ਤੇ ਇੱਦਾਂ ਦਾ ਮਾਹੌਲ ਆ ਕੁਛ ਇੱਥੇ। ਤੇ ਸਾਰੇ ਪਾਸੇ ਜਿਵੇਂ ਟੂਰਿਸਟ ਆ ਰਹੇ ਨੇ ਸਾਰੇ ਇੰਡੀਆ ਚੋਂ, ਮਤਲਬ ਕਿ ਸਾਰੇ ਜਿਹੜਾ ਇੱਧਰ ਸਾਊਥ ਵਗੈਰਾ ਚੋਂ ਵੀ ਆ ਰਹੇ ਨੇ। ਤੇ ਚਹਿਲ ਪਹਿਲ ਹਜੇ ਹੈਗੀ ਆ, ਜ਼ਿਆਦਾ ਨਹੀਂ ਹੈਗੀ ਪਰ ਹੈਗੀ ਆ।
ਤੇ ਆਹ ਜਿਹੜੀ ਮੰਦਰ ਦੀ ਜਿਵੇਂ ਘੰਟੀ ਹੁੰਦੀ ਆ, ਆਪਾਂ ਮੂਹਰੇ ਵਜਾਉਂਦੇ ਹੁੰਦੇ ਆ, ਤੇ ਇੱਦਾਂ ਨਹੀਂ ਕੋਈ ਵੀ ਛੋਟੀ ਹਾਈਟ ਵਾਲਾ ਮਾਰ ਜੂ, ਜਾਂ ਤਾਂ ਉਹਨੂੰ ਦੋ ਤਿੰਨ ਜੰਪ ਲਾਉਣੇ ਪੈਣਗੇ ਜਾਂ ਫਿਰ ਹਾਈਟ ਆ ਜਿਹੜੀ ਉਹ ਪੂਰੇ ਛੇ ਫੁੱਟ ਪਲੱਸ ਹੋਣੀ ਚਾਹੀਦੀ ਆ, ਤੇ ਇੱਕ ਕਾਫੀ ਨਾ ਉਚਾਈ 'ਤੇ ਲੱਗੀ ਹੋਈ ਆ ਇਹ ਘੰਟੀ।
ਇਹ ਜਿਹੜਾ ਮੰਦਿਰ ਆ, ਇਹ ਭਗਵਾਨ ਵਿਸ਼ਨੂੰ ਜੀ ਦਾ ਮੰਦਿਰ ਆ। ਹਿੰਦੂ ਸ਼ਾਸਤਰਾਂ ਵਿੱਚ ਲਿਖਿਆ ਗਿਆ ਕਿ ਉਹ ਇੱਥੇ ਆ ਕੇ ਛੇ ਤੋਂ ਅੱਠ ਮਹੀਨੇ ਰਹੇ ਸੀਗੇ।
ਤੇ ਇੱਥੇ ਜਿਵੇਂ ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਨੇ ਕਿ ਵੀਡੀਓਗ੍ਰਾਫੀ ਜਾਂ ਫੋਟੋਗ੍ਰਾਫੀ ਨਾ ਕੀਤੀ ਜਾਵੇ, ਤਾਂ ਆਪਾਂ ਅੱਗੇ ਬਣਾਉਂਦੇ ਹਾਂ।
ਅੰਦਰ ਵੀਡੀਓ ਨਹੀਂ ਬਣਾਉਣ ਦਿੰਦੇ, ਇਸ ਲਈ ਆਪਾਂ ਇੱਥੇ ਬਣਾਈ ਆ ਵੀਡੀਓ। ਇਹ ਪਰਿਕਰਮਾ ਵਾ, ਮੰਦਿਰ ਆ ਇਹ ਬਦਰੀਨਾਥ, ਜਿੱਦਾਂ ਕੇਦਾਰਨਾਥ ਆ ਨਾ ਇਦਾਂ ਹੀ। ਅੰਦਰੋਂ ਵੀਡੀਓ ਬਣਾਉਣ ਨਹੀਂ ਦੇ ਰਹੇ। ਮੱਥਾ ਆਪਾਂ ਟੇਕ ਲਿਆ ਤੇ ਹੁਣ ਆਪਾਂ ਚੱਲਦੇ ਆਂ ਬਾਹਰ ਨੂੰ। ਅੰਦਰ ਉਦਾਂ ਹੀ ਜਿੱਦਾਂ ਕੇਦਾਰਨਾਥ ਆ ਸੇਮ ਉਦਾਂ ਦੀ ਇਹਦੀ ਮੰਦਿਰ ਦੀ ਸ਼ੇਪ ਬਣਾਈ ਗਈ ਆ। ਤੇ ਇੱਥੇ ਇਦਾਂ ਛੋਟੇ ਛੋਟੇ ਜਿਵੇਂ ਸਾਧ ਮਹਾਂਪੁਰਸ਼ ਬੈਠੇ ਨੇ। ਤੇ ਇਹ ਹੁਣ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਚਰਨਮ੍ਰਿਤ, ਚਰਣਾ ਚਰਨਾਮ੍ਰਿਤ, ਅੱਛਾ ਇਹਦੀ ਵੀ ਕੋਈ ਹੋਊਗੀ। ਇੱਧਰ ਹਨੂਮਾਨ ਜੀ ਦੀ ਫੋਟੋ, ਬਾਬਾ ਜੀ ਬੈਠੇ ਨੇ। ਸਤਿ ਸ਼੍ਰੀ ਅਕਾਲ। ਬਾਬਾ ਜੀ ਬੈਠੇ ਨੇ। ਅੱਛਾ,
ਆਵਾਜ਼ ਘੱਟ ਆਉਂਦੀ, ਆਵਾਜ਼ ਸੁਣਾਈ ਨਹੀਂ ਦਿੰਦੀ ਹੈਗੀ।
ਤੇ ਅੰਦਰ ਵੀ ਜਿਹੜੀ ਵੀਡੀਓਗ੍ਰਾਫੀ ਉਹ ਕਰ ਨਹੀਂ ਦਿੰਦੇ ਜ਼ਿਆਦਾ। ਆਪਾਂ ਚੱਲਦੇ ਹਾਂ।
ਆਪਾਂ ਮੰਦਰ ਜਾਇਆ ਏ ਤੇ ਪ੍ਰਸ਼ਾਦ ਲੈ ਲਿਆ ਤੇ ਆਪਾਂ ਚੱਲੇ ਹੁਣ ਗੱਡੀ ਕੋਲ ਨੂੰ। ਉੱਥੇ ਇੱਕ ਤਰ੍ਹਾਂ ਜਿਹੜੇ ਆ ਬਾਬੇ ਬੈਠੇ ਨੇ, ਸਾਧੂ ਸੰਤ ਮਹਾਪੁਰਸ਼, ਮੰਗਦੇ ਬਹੁਤ ਨੇ। ਆਪਣੇ ਵੀ ਬੈਠੇ ਹੁੰਦੇ ਨੇ ਕਈ ਜਿਵੇਂ, ਪਰ ਆਪਣੇ ਇੱਦਾਂ ਨਹੀਂ ਮੰਗਦੇ, ਉੱਦਾਂ ਨਹੀਂ, ਜਿਵੇਂ ਹਿੰਦੂ ਧਰਮ 'ਚ ਥੋੜਾ ਜ਼ਿਆਦਾ ਵਾ ਤੇ ਮੰਗਦੇ ਸਾਰੇ ਹੁੰਦੇ ਨੇ ਸਾਰੇ ਧਰਮਾਂ। ਜਿਵੇਂ ਆਪਾਂ ਗੁਰਦੁਆਰਾ ਸਾਹਿਬ ਵੀ ਜਾਂਦੇ, ਉੱਥੇ ਵੀ ਬੈਠੇ ਹੁੰਦੇ ਨੇ, ਤੇ ਪਾਠ ਪੂਜਾ ਵੀ ਕਰਦੇ ਹੋਣਗੇ, ਪਤਾ ਨਹੀਂ ਇਹਦੇ ਬਾਰੇ ਕੋਈ ਪਤਾ ਨਹੀਂ, ਪਰ ਉਹ ਪੌੜੀਆਂ 'ਚੋਂ ਬੈਠੇ ਰਹਿੰਦੇ ਨੇ।
ਕਾਲ ਹੋਈ ਨੇ,
ਤੇ ਹੁਣ ਆਪਾਂ ਬਾਜ਼ਾਰ 'ਚੋਂ ਨਾ ਕੁਛ ਖਰੀਦੋ ਫਰੋਖਤ ਕਰ ਲਈਏ।
ਤੇ ਆਪਾਂ ਇਧਰੋਂ ਮੰਦਰ ਵੱਲ ਤੋਂ ਆਏ ਆ ਤੇ ਇਹ ਚਲਾ ਗਿਆ ਜੋਸ਼ੀ ਮਠ ਨੂੰ ਰਾਹ। ਤੇ ਇੱਧਰ ਪਾਰਕਿੰਗ ਵਗੈਰਾ, ਜਿਵੇਂ ਬੱਸਾਂ ਬੁੱਸਾਂ ਵੱਡੀਆਂ ਆਉਂਦੀਆਂ ਨੇ, ਟਰੈਵਲਾਂ ਟਰੂਲਾਂ ਕਾਰਾਂ ਤਾਂ ਪਿੱਛੇ ਵੀ ਖੜ ਜਾਂਦੀਆਂ ਨੇ। ਇਹ ਰਸਤਾ ਇੱਧਰ ਚਲਾ ਜਾਂਦਾ ਆਪਣੇ ਮਾਨਾ ਬਾਰਡਰ ਆ, ਚਾਈਨਾ ਬਾਰਡਰ ਆ ਗਿਆ ਨਾਲ। ਤੇ ਜ਼ਿਲ੍ਹਾ ਪੈਂਦਾ ਇਹ ਚਮੋਲੀ।
ਉੱਤਰਾਖੰਡ, ਜ਼ਿਲ੍ਹਾ ਚਮੋਲੀ, ਇਹ ਜੋਸ਼ੀ ਮੱਠ ਆ ਗਿਆ ਤੇ ਆਪਾਂ ਜੋਸ਼ੀ ਮੱਠ ਤੋਂ ਸਿੱਧਾ ਗੋਬਿੰਦ ਘਾਟ ਗਏ ਸੀ। ਇਹ ਇੱਧਰ ਬਾਈਪਾਸ ਲੰਘ ਗਿਆ ਰਸਤਾ ਤੇ ਇਹ ਚਲਾ ਗਿਆ ਮਾਨਾ ਨੂੰ। ਮਾਨਾ ਪਿੰਡ ਆ, ਇੱਥੋਂ ਚਾਰ ਤੋਂ ਪੰਜ ਕਿਲੋਮੀਟਰ ਹੋਊ ਸ਼ਾਇਦ। ਪਹਿਲਾਂ ਤਾਂ ਪਿੱਛੋਂ ਵੀ ਸਾਰੀ ਯਾਤਰਾ ਬੰਦ ਕੀਤੀ ਸੀ ਤੇ ਕਿਉਂਕਿ ਰਸਤੇ ਰੁਸਤੇ ਪਹਿਲਾਂ ਖਰਾਬ ਸੀਗੇ, ਇਸ ਕਰਕੇ।
ਤੇ ਹੁਣ ਆਪਾਂ ਪੀਂਦੇ ਹਾਂ ਚਾਹ।
ਇੱਥੇ ਇਹ ਜਿੱਥੇ ਪਾਰਕਿੰਗ ਹੈ, ਇੱਥੇ ਆਪਣਾ ਇੱਕ ਢਾਬਾ ਬਣਿਆ ਹੋਇਆ ਛੋਟਾ ਜਿਹਾ। ਚਾਹ ਪੀਵਾਂਗੇ। ਨਹੀਂ, ਬਿਸਕੁਟ ਨਹੀਂ ਖਾਣੇ ਹੈਗੇ। ਆ ਢਾਬਾ, ਢਾਬੇ ਦੇ ਪਿੱਛੇ ਇਦਾਂ, ਇਹਦਾ ਮਤਲਬ ਬਾਰਿਸ਼ ਹੋ ਰਹੀ ਆ ਤੇ ਤਾਂ ਕਰਕੇ ਪਾਣੀ ਆ ਨਾ ਜਿਹੜਾ, ਉਹਦਾ ਰੰਗ ਦੇਖੋ ਥੋੜਾ ਜਿਹਾ ਘਸਮੈਲਾ ਜਿਹਾ ਵਾ। ਤਾਂ ਹਿਸਾਬ ਕਿਤਾਬ ਆ। ਬਿਠਾਓ। ਦੋ ਕੱਪ ਚਾਹ ਤੇ ਪਿੱਛੇ ਇੱਕ ਲੱਸੀ ਨਮਕੀਨ ਮਿਲ ਗਈ ਸੀ ਆਪਾਂ ਨੂੰ, ਉਹ ਤਾਂ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਪੀਤੀ ਨੂੰ। ਤੇ ਨਾਲ ਪਾਰਲੇ ਜੀ, ਥੋੜੀ ਜਿਹੀ ਐਨਰਜੀ ਆ ਜਾਂਦੀ ਆ। ਤੇ
ਇਹ ਸ਼ਕਤੀਮਾਨ ਵਾਲੇ ਬਿਸਕੁਟ ਨੇ।
ਇਹ ਕਿਹੜੇ ਇਹ? ਨਹੀਂ ਨਹੀਂ ਸ਼ਕਤੀ, ਹਾਂ ਸ਼ਕਤੀਮਾਨ ਵਾਲੇ ਨਹੀਂ।
ਹੂੰ ਉਹ ਪੱਖੇ ਨਾਲ ਸਟਿੱਕਰ ਨਹੀਂ ਉਹਨਾਂ ਦੇ ਅੱਗੇ ਪੱਖੇ ਨਾਲ ਲਾਉਂਦੇ।
ਅੱਛਾ, ਇਹ ਹੁੰਦੇ ਸੀ ਉਹ।
ਪਾਰਲੇ ਹੀ ਆਉਣਾ ਸੀ।
ਅੱਛਾ, ਪਾਰਲੇ ਜੀ।
ਹੂੰ।
ਤੇ ਇਦਾਂ ਬਾਈ ਮੈਨੂੰ ਲੱਗਦਾ ਇੱਥੇ ਹੀ ਪੈਂਦੇ ਨੇ ਬਾਈ ਇਹ ਰਾਤ ਨੂੰ। ਇਹਨਾਂ ਦਾ ਬਣਿਆ ਹੋਇਆ ਆਸ਼ੀਆਨਾ। ਤੇ ਉਹ ਗੱਡੀ ਕਿੱਥੇ ਖੜੀ ਹੈ? ਗੱਡੀ ਉਹ ਬੱਸ ਦੇ ਆਪਣੀ ਪਰਲੇ ਪਾਸੇ ਖੜੀ ਆ।
ਲੈ ਵੀ ਚੱਲੀਏ ਵਾਪਸ ਆਪਾਂ ਹੁਣ ਗੋਬਿੰਦ ਘਾਟ ਨੂੰ। ਤੇ
ਕਿਹਦਾ ਗੰਨਾ ਮੇਰਾ?
ਆਪਾਂ ਇੱਥੋਂ ਤਕਰੀਬਨ ਆਪਣਾ ਨੂੰ ਲੱਗਣਾ ਘੰਟਾ। ਇੱਧਰ ਜਿਹੜੇ ਪਹਾੜ ਨੇ ਗ੍ਰੀਨਰੀ ਵਗੈਰਾ ਹੈਗੀ ਆ, ਜਿਵੇਂ ਲੇਹ ਲੂਹ 'ਚ ਆਪਾਂ ਦੇਖਦੇ ਹਾਂ, ਉੱਧਰ ਦੂਜੇ ਪਹਾੜ ਨੇ, ਗ੍ਰੀਨਰੀ ਵਗੈਰਾ ਹੈ ਨਹੀਂ ਗੀ ਉੱਥੇ, ਜਿਵੇਂ ਕੱਚੇ ਜਿਹੇ ਪਹਾੜ ਹੁੰਦੇ ਨੇ ਉੱਦਾਂ ਨੇ। ਅਤੇ ਇੱਧਰ ਵੀ ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ ਵਾ, ਕਿਉਂਕਿ ਲੈਂਡ ਸਲਾਈਡਿੰਗ ਹੁੰਦੀ ਰਹਿੰਦੀ ਆ ਅਤੇ ਫਿਰ ਜਿਹੜਾ ਬਾਏ ਬਾਏ ਅਤੇ ਉਹਦੇ ਨਾਲ ਫਿਰ ਕੀ ਹੁੰਦਾ, ਜਿਵੇਂ ਸਾਰਾ ਬਾਰਡਰ ਨੂੰ ਜਿਵੇਂ ਜਾਂਦਾ ਰੋਡ ਇਹ, ਉਹਦੇ ਕਰਕੇ ਜਿਹੜੀ ਮਸ਼ੀਨਰੀ ਵਗੈਰਾ ਇੱਥੇ ਸਾਰੀ ਲਾਈ ਰੱਖਦੇ ਨੇ ਅਤੇ ਉਹਦੇ ਨਾਲ ਜਿਹੜੀ ਸੜਕ ਟੁੱਟ ਜਾਂਦੀ ਉਹ ਫੇਰ ਬਣ ਜਾਂਦੀ ਆ, ਟੁੱਟ ਜਾਂਦੀ ਆ, ਬਣ ਜਾਂਦੀ ਆ। ਆਹ ਤਾਂ ਪੂਰੀ ਜਿਵੇਂ ਨਾ ਲੈਂਡ ਸਲਾਈਡਿੰਗ ਪਿੱਛੋਂ ਹੋਈ ਲੱਗਦੀ ਆ ਵੀ ਇੱਕ ਨਦੀ ਬਣੀ ਪਈ ਆ, ਇਹਦੇ ਵਿੱਚ ਦੀ ਰਸਤਾ ਵਾ, ਇੱਥੋਂ ਦੀ ਇਹ ਗੱਡੀ ਕੱਢਣੀ ਪੈਂਦੀ ਆ। ਪੱਥਰ ਪੁੱਥਰ ਆਪੇ ਆ ਕੇ ਸਾਈਡਾਂ 'ਤੇ ਰੁਕੇ ਪਏ ਨੇ ਇਹ ਆਪੇ। ਅਤੇ ਰਸਤਾ ਕੁੱਲ ਮਿਲਾ ਕੇ ਹੈਗਾ ਪੂਰਾ ਖਤਰਨਾਕ ਆ, ਉੱਪਰੋਂ ਪਾਣੀ ਪੂਣੀ ਆ ਰਿਹਾ ਵਾ।
ਤੇ ਇੱਧਰ ਤਾਂ ਕੁੱਲ ਮਿਲਾ ਕੇ ਚਿੱਕੜ ਹੋਇਆ ਪਿਆ, ਪਹਾੜ ਰਿਸੀ ਜਾਂਦੇ ਨੇ ਉੱਪਰੋਂ, ਝਰਨਿਆਂ ਦਾ ਪਾਣੀ ਜਿਵੇਂ ਮਾੜਾ ਮੋਟਾ ਆਉਂਦਾ ਰਹਿੰਦਾ ਸੜਕ 'ਤੇ। ਤੇ ਨਾਲ ਹੈਗੀ ਆ ਇੱਧਰ ਡੂੰਘੀਆਂ ਖੱਡਾਂ ਨੇ ਤੇ ਨਾਲ ਵਗ ਰਹੀ ਆ ਅਲਕਨੰਦਾ ਨਦੀ, ਜਿਹੜੀ ਕਿ ਗੋਬਿੰਦ ਘਾਟ ਤੱਕ ਚਲੀ ਜਾਂਦੀ ਆ। ਤੇ ਅੱਗੇ ਜਿਹੜੇ ਪ੍ਰਯਾਗ ਆਉਂਦੇ ਨੇ, ਉੱਥੇ ਦੋ ਨਦੀਆਂ ਮਿਲ ਜਾਂਦੀਆਂ ਨੇ ਤੇ ਸੰਗਮ ਬਣ ਜਾਂਦਾ, ਉੱਥੋਂ ਜਨਮ ਲੈਂਦੀ ਆ ਗੰਗਾ ਨਦੀ। ਤੇ ਇਹ ਆ ਗਿਆ ਹਨੂੰਮਾਨ ਟੈਂਪਲ, ਇੱਕ ਛੋਟਾ ਜਿਹਾ ਰਸਤੇ ਵਿੱਚ ਬਣਿਆ ਆ। ਕਾਫੀ ਇੱਥੇ ਦੁਕਾਨਾਂ ਦਕੂਨਾਂ ਵੀ ਹੈਗੀਆਂ ਨੇ, ਭੀੜ ਭੜੱਕਾ ਲੱਗਿਆ ਹੋਇਆ। ਇੱਥੇ ਰੁਕੇ ਆ ਪੰਜ ਕੁ ਮਿੰਟ ਲਈ। ਤੇ ਇੱਧਰ ਸਾਹਮਣੇ ਮੰਦਰ ਦੇ ਬਿਲਕੁਲ ਲਾਲ ਸੇਬ, ਕੁਛ ਹਰੇ ਸੇਬ ਵੀ ਨੇ, ਤੇ ਕਸ਼ਮੀਰ ਵਾਲੇ ਸੇਬ ਤਾਂ ਨਹੀਂ, ਪਰ ਛੋਟੇ ਨੇ ਸੇਬ ਹਜੇ।
ਆਹ ਦੇਖ ਲਓ, ਐਡੇ ਐਡੇ ਪੱਥਰ ਡਿੱਗਦੇ ਨੇ ਉੱਪਰ ਉੱਪਰੋਂ।
ਤੇ ਟਾਵੀਂ ਟਾਵੀਂ ਗੱਡੀ ਜਾਈ ਜਾ ਰਹੀ ਆ, ਕਿਉਂਕਿ ਇਹ ਰਸਤਾ ਪਹਿਲਾਂ ਬੰਦ ਸੀਗਾ, ਕਿਉਂਕਿ ਲੈਂਡ ਸਲਾਈਡਿੰਗ ਹੋਈ ਹੋਈ ਸੀਗੀ ਤੇ ਮਸ਼ੀਨਾਂ ਵਗੈਰਾ ਲੱਗੀਆਂ ਹੋਈਆਂ ਸੀ। ਤੇ ਜਦੋਂ ਇੱਕ ਪਾਸੇ ਰਸਤਾ ਖੁੱਲ੍ਹਦਾ, ਫਿਰ ਇਹ ਅੱਗੇ ਜਾਣ ਦਿੱਤਾ ਜਾਂਦਾ ਵਾ। ਤੇ ਉਹ ਸਾਹਮਣੇ ਦੇਖ ਰਹੇ ਹੋ ਤੁਸੀਂ, ਸਾਹਮਣੇ ਇੱਕ ਲੈਂਡ ਸਲਾਈਡਿੰਗ ਹੋਈ ਆ ਉੱਪਰੋਂ ਪਹਾੜ ਤੋਂ, ਹੈ ਨਾ। ਵਿੱਚ ਜਿਵੇਂ ਕੱਚੇ ਹੁੰਦੇ ਨੇ ਕਈ ਪਹਾੜ, ਤੇ ਜਦੋਂ ਮੀਂਹ ਪਈ ਜਾਂਦਾ ਪਈ ਜਾਂਦਾ ਤੇ ਉਹ ਕੀ ਵਿੱਚ ਨਾ ਖਾਰ ਪੈ ਜਾਂਦੀ ਆ, ਤੇ ਜਿੰਨਾ ਵੀ ਪੱਥਰ ਦਰਖਤ ਉੱਪਰ ਮਲਬਾ ਹੁੰਦਾ, ਉਹ ਸਾਰਾ ਹੀ ਫਿਰ ਨਦੀ 'ਚ ਆ ਜਾਂਦਾ ਵਾ। ਤੇ ਜੇ ਸੜਕ 'ਤੇ ਡਿੱਗ ਡਿੱਗੇ ਫਿਰ ਉਹ ਸੜਕ ਨੂੰ ਨਾਲ ਹੀ ਲੈ ਡੁੱਬਦਾ। ਤੇ ਗੋਬਿੰਦ ਘਾਟ ਰਹਿ ਗਿਆ ਇੱਥੋਂ ਤਕਰੀਬਨ ਪੰਜ ਤੋਂ ਛੇ ਕਿਲੋਮੀਟਰ ਹੋਊਗਾ ਤਕਰੀਬਨ ਇੱਥੋਂ। ਤੇ ਮਾਹੌਲ ਕੁਛ ਇੱਦਾਂ, ਨੀਲਾ ਅਸਮਾਨ ਆ, ਤੇ ਪਿੱਛੇ ਥੋੜ੍ਹਾ ਜਿਹਾ ਉਚਾਈ 'ਤੇ ਸੀਗੇ, ਉਹਦੇ ਕਰਕੇ ਥੋੜ੍ਹਾ ਉੱਥੇ ਗਰਮੀ ਧੁੱਪ ਵੀ ਸੀਗੀ ਤੇ ਥੋੜ੍ਹੀ ਠੰਡਕ ਵੀ ਸੀਗੀ। ਤੇ ਇੱਥੇ ਥੋੜ੍ਹਾ ਮੌਸਮ ਅਜੇ ਸਾਫ਼ ਲੱਗ ਰਿਹਾ। ਤੇ ਇੱਦਾਂ ਜਿਵੇਂ ਥਾਂ ਥਾਂ 'ਤੇ ਨਾ ਇੱਥੇ ਪੁਲਿਸ ਕਰਮਚਾਰੀ ਨੇ, ਤੇ ਜਿੱਥੇ ਰਸਤਾ ਤੰਗ ਹੁੰਦਾ ਇਹਨਾਂ ਕੋਲੇ ਵੋਕੀ ਟਾਕੀ ਜਾਂ ਉਹ ਵਾਇਰਲੈਸ ਜਿਹੀ ਹੁੰਦੀ ਆ। ਤੇ ਜ ਜੇ ਰਸਤਾ ਅੱਗੇ ਖੁੱਲ੍ਹਾ ਹੋਵੇ ਤਾਂ ਇੱਕ ਇੱਕ ਗੱਡੀ ਨੂੰ ਇੱਦਾਂ ਕਰਕੇ ਲੰਘਦੇ ਨੇ, ਤੇ ਮਸ਼ੀਨਾਂ ਮਸ਼ੂਨਾਂ ਵਗੈਰਾ ਇੱਦਾਂ ਇਹ ਚੱਲਦੀਆਂ ਰਹਿੰਦੀਆਂ ਨੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਜਿਵੇਂ ਕਿ ਇਹ ਬਾਰਡਰ ਵਾਲਾ ਏਰੀਆ ਵਾ, ਬਾਰਡਰ ਨੂੰ ਜਾਂਦਾ ਰੋਡ, ਤੇ ਉਹਦੇ ਕਰਕੇ ਜਿਹੜਾ ਇਹ ਰੋਡ ਆ ਇਹਨਾਂ ਨੂੰ ਜਲਦੀ ਤੋਂ ਜਲਦੀ ਖੋਲ੍ਹਣਾ ਪੈਂਦਾ। ਤੇ ਇਹ ਆਪਾਂ ਪਹੁੰਚ ਚੁੱਕੇ ਹਾਂ ਗੋਬਿੰਦ ਘਾਟ ਦੇ ਬਿਲਕੁਲ ਨੇੜੇ, ਤੇ ਇੱਕ ਦੋ ਮੋੜ ਹੋਰ ਨੇ ਤੇ ਸਾਹਮਣੇ ਫਿਰ ਆਪਾਂ ਨੂੰ ਦਿਖਣ ਲੱਗ ਜੂਗੀ ਪਾਰਕਿੰਗ। ਹਾਂਜੀ, ਆਪਾਂ ਪਹੁੰਚ ਗਏ ਗੋਬਿੰਦ ਘਾਟ ਦੀ ਪਾਰਕਿੰਗ ਵਿੱਚ, ਤੇ ਆਸ ਕਰਦਾ ਤੁਹਾਨੂੰ ਜਿਹੜੀ ਸਾਰਿਆਂ ਨੂੰ ਵੀਡੀਓ ਪਸੰਦ ਆਈ ਹੋਊਗੀ ਬਦਰੀਨਾਥ ਵਾਲੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।